ਟੱਬਰ ਹਟਾ ਦੂੰਗਾ। ਮੈਂ ਜੋ ਕੁੜੀ ਨੂੰ ਤੰਗ ਕਰਨਾ ਲਿਆ ਇਹਨਾਂ ਨੇ, ਜਾਂ ਜਿੱਥੇ ਐਪਲੀਕੇਸ਼ਨ ਦੇਣੀ ਦੇ ਦੇਈ।
ਭਰਾ ਇਹਦੇ ਸਾਹਮਣੇ।
ਬਾਬਾ ਜੀ, ਅਸੀਂ ਤਾਂ ਕਿਤੇ
ਠੀਕ ਹੈ ਨਾ? ਤੈਨੂੰ ਇੱਕ ਵਾਰੀ ਦੱਸਤਾ ਤੁਹਾਨੂੰ, ਕੁੜੀ ਵਿਆਹੀ ਵਸਾਉਣ ਵਾਸਤੇ ਵਿਆਹੀ ਆ, ਬੰਦਿਆਂ ਕੋ ਵਸਾਓ ਕੁੜੀ। ਆ ਟੱਬਰ ਡਾ ਦੇਗਾ ਤੁਹਾਡਾ, ਠੀਕ ਹੈ ਨਾ? ਹੁਣ ਤੁਸੀਂ ਸੋਮਾ ਦੋਗਾ, ਜਦੋਂ ਤੁਸੀਂ ਰਿਸ਼ਤਾ ਕੀਤਾ ਸੀ ਉਦੋਂ ਸਹੁੰ ਖਾ ਕੇ ਕੀਤਾ ਸੀ ਹੈਂ?
ਉਹਦੇ ਸਹੁੰ ਪਾਈ ਸੀ।
ਉਦੋਂ ਸਹੁੰ ਪਾਈ ਸੀ।
ਗੁਰੂ ਗ੍ਰੰਥ ਚ ਲਾ ਕੇ ਉਹਦੇ ਗੁਰੂ
ਕੁੜੀ ਨੇ ਤੁਹਾਨੂੰ ਪੀਆਰ ਕਰਾਤਾ, ਤੁਹਾਡੇ ਮੁੰਡੇ ਨੂੰ ਸਾਰੇ ਕੋਲ ਕਰਾਤਾ। ਤੁਸੀਂ ਬੰਦਿਆਂ ਵਾਲੀ ਗਲਤੀ ਨਹੀਂ ਆਉਂਦੇ ਓਏ।
ਗਾਲਾਂ ਦੇਈ ਜਾਂਦਾ।
ਹੈਂ? ਗਾਲਾਂ ਮੈਂ ਕੱਢਦਾ ਗਾਲਾਂ? ਚੱਲ ਜਿਹੜਾ ਜਿਹਦੀ ਧੀ ਦੁਖੀ ਗਾਲਾਂ ਕੱਢੂਗਾ ਹੀ।
ਜਿਹਦਾ ਜਿੰਨੇ ਧੀ ਵਿਆਹੀ ਆ, ਉਹ ਬੋਲੂਗਾ ਨਹੀਂ।
ਹੈਂ? ਜਿਹੜਾ ਘਰ ਦਾ ਗੁਰਦੁਆਰੇ ਜੋ ਰਹਿਣ ਡਿਆ ਤੇ ਉਹ ਗਾਲਾਂ ਨਾ ਕੱਢੇ, ਤੈਨੂੰ ਫੁੱਲ ਪਾਵੇ।
ਸਮਾਨ ਪਿਆ ਉਹਨਾਂ ਦਾ।
ਹੈਂ?
ਅੱਛਾ, ਸ਼ਨਾਖਤ ਉਹਨਾਂ ਨੇ ਤੁਹਾਡੀ ਕਰੀ ਆ, ਹੋਰ ਕਿਸੇ ਦੀ ਨਹੀਂ ਕਰੀ ਵੀ ਆਹ ਚ ਦਸ ਲੱਖ ਜਾਂ ਬਾਰਾਂ ਲੱਖ।
ਗੱਲ ਨਹੀਂ ਬਾਤ ਨਹੀਂ, ਤੂੰ ਖਰੇ ਗੱਲ ਤੇ ਸਹੁੰ ਖਾ ਲਾ, ਸਹੁੰ ਖਾ ਲਾ।
ਮੈਂ ਇਹ ਗੱਲ ਕਹਿੰਦਾ ਵੀ ਅਗਰ ਸ਼ਨਾਖਤ ਹੋਈ ਹੈ।
ਆਹ, ਸਹੁੰ ਖਾ ਲਾ, ਮੂੰਹ ਵੇਖਿਆ ਇਹਦਾ? ਇਹ ਸਾਰਾ ਸਿਆਪਾ ਇਹਦਾ ਇਹਦਾ।